ਭਾਊ ਘਰ ਤੇ ਹੈ ਨਹੀਂਗਾ, ਮੇਰਾ ਹਵੇਲੀ ਪਾਣੀ ਪੂਣੀ ਢਾਉਣ ਡਿਆ ਹੋਣਾ। ਸਮਝਾਉਣਾ ਉਹਨੂੰ, ਪੁੱਛਦਾ ਮੈਂ ਵੀ ਇਦਾਂ ਕਿਉਂ ਕਰਨ ਡਿਆ ਤੂੰ। ਭਾਊ ਜੀ, ਸਤਿ ਸ੍ਰੀ ਅਕਾਲ।
ਤੇਰੀ ਮੇਰੀ ਹੁਣ ਕਾਹਦੀ ਸਤਿ ਸ੍ਰੀ ਅਕਾਲ ਆ? ਅਜੇ ਵੀ ਨਹੀਂ ਜਾਨ ਛੱਡਦਾ ਤੂੰ।
ਉਹ ਮੈਂ ਜਾਨ ਛੱਡੀ ਆ, ਮੈਂ ਤੇ ਸਿਰਫ ਇੱਕ ਗੱਲ ਹੀ ਕਰਨ ਆਇਆ ਤੁਹਾਡੇ ਨਾਲ ਵੀ ਮੈਨੂੰ ਪਤਾ ਲੱਗਾ ਤੁਸੀਂ ਪੈਲੀ ਨਾਲ ਲਾਉਂਦੇ ਫਿਰਦੇ ਮਨਜੋਤ ਦੇ, ਵੀ ਕੀ ਗੱਲ ਵਾ?
ਪੈਲੀ ਮੇਰੀ ਕਿ ਤੇਰੀ ਆ?
ਉਹ ਪੈਲੀ ਤੇ ਹੈ ਤੁਹਾਡੀ ਆ, ਪਰ ਤੁਸੀਂ ਤਾਂ ਸਮਝੋ ਤੇ ਸਹੀ ਕੁਛ।
ਤੂੰ ਆ ਬਾਹਰ ਨਿਕਲ, ਤੈਨੂੰ ਸੱਦਿਆ ਕਿਹਨੇ ਇੱਥੇ?
ਮੈਂ ਤੇ ਤੁਹਾਨੂੰ ਗੱਲ ਦੱਸਣ ਆਇਆ ਵਾ ਤੁਸੀਂ।
ਤੂੰ ਮੈਂ ਤੇਰੀਆਂ ਗੱਲਾਂ ਮੈਂ ਬੜੀਆਂ ਸੁਣੀਆਂ ਤੇਰੀਆਂ।
ਓਹੋ, ਉਹ ਤੁਸੀਂ ਮੇਰੀ ਗੱਲ ਨਹੀਂ ਨਾ ਸਮਝਦੇ।
ਉਹ ਤੂੰ ਤਾਂ ਬਾਹਰ ਨਿਕਲ ਹੋ, ਮੈਂ ਤੂੰ ਮੇਰਾ ਲੱਗਦਾ ਕੀ ਆ?
ਉਹ ਤੁਹਾਨੂੰ ਗਲਤ ਫਹਿਮੀ ਬਹੁਤ ਹੋ ਗਈ ਜੇ।
ਤੂੰ ਮੈਨੂੰ ਗਲਤ ਰਹਿਣ ਦੇ ਫਹਿਮੀ।
ਆਹ, ਬਹੁਤ ਗਲਤ ਫਹਿਮੀ ਹੋ ਗਈ ਜੇ, ਪਰ ਪੈਲੀ ਦਾ ਨਾਂ ਲਾਇਓ, ਆਪਣੇ ਕਮਾ ਲੈਣੀ ਜੇ ਤੁਸੀਂ।
ਕੋਈ ਨਹੀਂਗਾ, ਪੈਲੀ ਮੇਰੀ ਆ, ਤੇਰੀ ਨੀ ਗੀ ਜਾਂ ਤੁਹਾਡੀ ਜਾਇਦਾਦ ਨੀ ਗੀ ਉਹ। ਮੈਂ ਜਿਹਨੂੰ ਮਰਜ਼ੀ ਲਾਵਾਂ, ਜੋ ਮਰਜ਼ੀ ਕਰਾਂ। ਵੱਡਾ ਆ ਗਿਆ ਹੇਜਲਾ ਮੇਰਾ ਇਹ, ਅੱਗੇ ਕਸਰ ਰਹਿਣਤੀ ਤੂੰ।
ਵੇਖ ਲਾ ਮਨਪ੍ਰੀਤ, ਤੇਰੀ ਕਿਸਮਤ ਨਾ ਕਿੰਨੀ ਤੇਜ਼ ਆ, ਤੂੰ ਟਾਈਮ ਨਾਲ ਨਹਾ ਧੋ ਕੇ ਤੇ ਸੱਜ ਸਵਰ ਕੇ ਬਹਿ ਜਾਨੀ ਆ, ਤੇ ਮੇਰੇ ਵੱਲ ਵੇਖ ਲੈ, ਸਾਰਾ ਦਿਨ ਕੰਮ ਹੀ ਨਹੀਂ ਖਤਮ ਹੋਣ ਡਿਆ। ਅਜੇ ਤੱਕ ਵੀ ਮੇਰੇ ਰਸੋਈ 'ਚ ਭਾਂਡੇ ਪਏ ਈ ਓ ਸਾਫ਼ ਕਰਨ ਵਾਲੇ।
ਕੋਈ ਨਹੀਂ ਦੀਦੀ, ਹੁਣ ਆਪਾਂ ਰਲ ਮਿਲ ਕੇ ਤੇ ਕੰਮ ਕਰ ਲਿਆ ਕਰਨਾ ਵਾ, ਕੰਮ ਦੀ ਨਾ ਤੁਸੀਂ ਟੈਨਸ਼ਨ ਲਿਆ ਕਰੋ। ਪਰ ਦੀਦੀ ਮੈਂ ਨਾ ਇੱਕ ਤੁਹਾਨੂੰ ਸਵਾਲ ਪੁੱਛਣਾ ਸੀਗਾ। ਮੈਂ ਕਿਹਾ ਇੱਥੇ ਤੇ ਅਮਨਜੋਤ ਉਹਨਾਂ ਦਾ ਕਿੱਦਾਂ ਸਰਦਾ ਸੀਗਾ? ਇਹ ਤੇ ਨਾ ਕੋਈ ਨੌਕਰੀ ਕਰਦੇ ਨਾ ਕੁਛ, ਮੰਮੀ ਵੀ ਵਿਹਲੀ, ਤੇ ਜੇ- ਇਹਨਾਂ ਦਾ ਕਿੱਦਾਂ ਸਰਦਾ ਸੀ ਪੈਸੇ ਧੇਲੇ ਵੱਲੋਂ?
ਸਰਨਾ ਇਹਨਾਂ ਦਾ ਕਿੱਦਾਂ ਵਾ, ਜਿਹੜੀ ਮਾਸੀ ਨੀ ਬਾਹਰ ਵਾਲੀ, ਉਹ ਥੋੜਾ ਬਹੁਤਾ ਭੇਜ ਦਿੰਦੀ ਪੈਸੇ ਧੇਲਾ ਇਹਨਾਂ ਨੂੰ, ਨਹੀਂ ਤੇ ਇਹਨਾਂ ਦਾ ਟਾਈਮ ਤੇ ਸਾਡੇ ਤੋਂ ਵੀ ਮਾੜਾ ਜ਼ਿਆਦਾ ਆ।
ਹਾਂ। ਹੂੰ।
ਇਹਨਾਂ ਕੋਲ ਤਾਂ ਕੁਛ ਵੀ ਨਹੀਂ ਹੈਗਾ, ਵੇਖਣ ਨੂੰ ਆਪਣੇ ਆਪ ਨੂੰ ਬੜੇ ਕਹਿੰਦੇ ਆ। ਹੁਣ ਮੇਰੀ ਗੱਲ ਸੁਣ ਲੈ, ਤੇਰਾ ਭਾਜੀ ਸੀ ਨਾ ਜਦੋਂ ਇੱਥੇ ਸੀ, ਪਤਾ ਆਪਾਂ ਕਿੰਨੀ ਗਰੀਬੀ ਵੇਖੀ ਆ, ਹੱਦੋਂ ਵੱਧ ਆਪਾਂ ਮਾੜਾ ਟਾਈਮ ਵੇਖਿਆ ਵਾ, ਪਰ ਫਿਰ ਵੀ ਨਾ ਕਹੀਦਾ ਮਹਾਰਾਜ ਕੋਈ ਗੱਲ ਨਹੀਂ, ਦੋ ਟਾਈਮ ਦੀ ਰੋਟੀ ਦੇਈ ਜਾਣ ਨਾ, ਇੰਨਾ ਹੀ ਬਹੁਤ ਆ।
ਹੂੰ। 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 ਹੂੰ।
ਚਲੋ ਹੁਣ ਮਹਾਰਾਜ ਨੇ ਸਾਨੂੰ ਸਾਰਾ ਕੁਝ ਦਿੱਤਾ ਵਾ, ਕਿਹੜੀ ਚੀਜ਼ ਚੀਜ਼ ਦੀ ਘਾਟ ਆ? ਪਰ ਇਹਨਾਂ ਦਾ ਔਖਾ ਆ, ਰੋਟੀ ਪਾਣੀ ਸਾਡੇ ਸਿਰੋਂ ਚੱਲੀ ਜਾਣ ਡਿਆ ਇਹਨਾਂ ਦਾ, ਤੇਰੇ ਸਾਹਮਣੇ ਹੀ ਆ, ਵੇਖ ਲਾ, ਤਾਈ ਇੱਕ ਦਸ ਰੁਪਏ ਨਹੀਂ ਖਰਚਦੀ ਬਸ।
ਹੂੰ। ਮੈਨੂੰ ਮੈਨੂੰ ਤੇ ਆਪ ਨੀ ਸਮਝ ਲੱਗਦੀ ਵੀ
ਜਿਹੜਾ ਦਿਨ ਲੰਘਦਾ ਬਸ ਲੰਘਾਈ ਜਾਂਦੀ ਹੈ ਹੁਣ ਇਹਨਾਂ ਸਾਡੇ ਸਿਰੋਂ।
ਅਜੇ ਤੱਕ ਇਹਨਾਂ ਨੂੰ ਕੋਈ ਟੈਨਸ਼ਨ ਨਹੀਂ ਆ ਵੀ ਇਹ ਕੋਈ ਨੌਕਰੀ ਤੇ ਨਹੀਂ ਆ ਜਾਂ ਮੈਂ ਬਾਹਰ ਕੱਢਦਾ ਕੁਛ ਵੀ ਨਹੀਂ।
ਕੁਛ ਵੀ ਨਹੀਂ। ਹੁਣ ਮਨਜੋਤ ਭਾਜੀ ਵੱਲ ਵੇਖ ਲਾ, ਵਿਹਲਾ ਸਾਰਾ ਦਿਨ ਮੰਜੇ ਤੋੜਦਾ ਰਹਿੰਦਾ ਈ ਓ।
ਆਹੋ।
ਇਹਨੂੰ ਨੀ ਪਤਾ ਹੈਗਾ ਵੀ ਮੇਰਾ ਟੱਬਰ ਵਾ, ਵਿਆਹ ਹੋਇਆ, ਮੈਂ ਕੰਮ ਕਾਰ ਕਰ ਲਾਂ ਕੋਈ।
ਜਦੋਂ ਅਮਨ ਨਾਲ ਵਿਆਹ ਹੋਇਆ ਸੀਗਾ ਉਦੋਂ ਤੇ ਕਹਿੰਦੇ ਸੀ ਬਾਹਰ ਜਾਣਾ ਬਾਹਰ ਜਾਣਾ, ਬਾਅਦ ਵਿੱਚ ਕੋਈ ਬਾਹਰ ਦੀ ਵੀ ਗੱਲ ਹੈ ਨਹੀਂ।
ਕੁਛ ਵੀ ਨਹੀਂ, ਮੈਂ ਵੀ ਇਸੇ ਕੰਮ ਵਿੱਚ ਫਸ ਗਈ ਨਾ। ਕਹਿੰਦਾ ਸੀਗਾ ਬਾਹਰ ਜਾਣਾ, ਕੈਨੇਡਾ ਜਾਣਾ, ਇੱਥੇ ਤੁਰਿਆ ਫਿਰਨ ਡਿਆ, ਕਿੱਥੇ ਗਿਆ ਕੈਨੇਡਾ?
ਹੂੰ।
ਕਿਤੇ ਵੀ ਨਹੀਂ ਜਾਣਾ ਇਹਨੇ, ਐਵੇਂ ਮਾਰਦਾ ਆਪਣੀਆਂ ਹੀ ਭਕਾਈਆਂ ਮਾਰਦਾ ਰਹਿੰਦਾ ਬਸ।
ਕੋਣ ਹੂੰ। ਆ ਉਦੋਂ ਸੁੱਕਣੇ ਪਈਆਂ।
ਇਹ ਤੇ ਮੈਂ ਸੋਚਣ ਡਈ ਕਿ ਚੱਲ ਹੁਣ ਚਾਲ ਮਿਰਚਾਂ ਵਾ ਤੇ ਇਹੋ ਸੁਕਾ ਕੇ ਤੇ ਚੱਲ ਸਬਜ਼ੀ ਸੁਬਜ਼ੀ ਚ ਪਾ ਲਈ ਦੀਆਂ ਵਾ ਵਾ ਤੇ ਕੌੜੀਆਂ ਹੁੰਦੀਆਂ, ਹਰੀਆਂ ਮਿਰਚਾਂ ਕੌੜੀਆਂ ਨਹੀਂ ਹੁੰਦੀਆਂ ਜ਼ਿਆਦਾ।
ਹੂੰ। ਹੂੰ। ਹਾਂਜੀ।
ਤੇ ਇਹ ਚੱਲ ਸੁੱਕ ਹੀ ਗਈਆਂ ਵਾ, ਇਹਨੂੰ ਮਿਕਸੀ ਵਿੱਚ ਗ੍ਰਾਈਂਡਰ ਕਰੂੰਗੀ।
ਮਾਤਾ ਘਰ ਵੇਖੀ ਦਾ ਹੁੰਦਾ ਵਾ।
ਘਰ ਤੇ ਮਨਜੋਤ ਬਹੁਤ ਸੋਹਣਾ ਸੀ ਜਦੋਂ ਗਏ ਸੀ, ਪਰ ਹੁਣ ਖੰਡਰ ਜਿਹਾ ਪੈ ਗਿਆ ਵਾ, ਖੰਡਰ ਹੀ ਬਣ ਗਿਆ ਜਦੋਂ ਰਹਿਣਾ ਨਹੀਂ ਇੱਥੇ।
ਤੇ ਘਰ ਘਰ ਤੇ ਮਾਤਾ ਵਸਦੇ ਨੇ ਹੁੰਦੇ ਆ।
ਉਦਾਂ ਘਰ ਤੇ ਵਸਦਿਆਂ ਦੇ ਹੀ ਆ, ਪਰ ਛੱਤਾਂ ਜਿੱਦਾਂ ਕਿਰਨ ਡਈਆਂ ਵਾ।
ਨਹੀਂ, ਬਾਲੇ ਤੇ ਸਹੀ ਆ।
ਹੂੰ
ਨਹੀਂ ਖਾਦੇ।
ਤੇ ਫੇਰ ਤੈਨੂੰ ਲੱਗਦਾ ਸਾਰਾ ਕੁਝ ਸਹੀ ਆ ਉਦਾਂ? ਜਾਲੀਆਂ ਜੂਲੀਆਂ ਸਭ ਟੁੱਟੀਆਂ ਵਾ, ਸਾਰਾ ਕੁਛ ਹੀ ਕਰਨਾ ਪੈਣਾ ਵਾ ਸਿਸਟਮ ਇਹਦਾ। ਆਹ ਵੇਖ ਬਾਰੀਆਂ ਮਨਜੋਤ, ਇਧਰੋਂ ਦੀ ਚੀਜ਼ ਰੱਖ ਕੇ ਤੇ ਉਧਰੋਂ ਦੀ ਕੱਢ ਲਈ ਦੀ, ਦੋਹੀਂ ਦੋਹੀਂ ਪਾਸੇ ਬਾਰੀਆਂ ਲੱਗੀਆਂ ਵਾ, ਉਧਰ ਦੀ ਬਾਰੀ ਉਧਰ ਤੇ ਇੱਧਰ ਦੀ ਇੱਧਰ। ਤੇ
ਤੇ ਮਾਤਾ ਜਿੱਦਾਂ ਦਾ ਘਰ ਉਦਾਂ ਦੇ ਪੈਸੇ ਦੇਣੇ ਆਪਾਂ।
ਕਿੰਨੇ ਕੁ ਮੰਗਦੇ ਆ? ਮੈਂ ਤਾਂ ਹੁਣ ਤੇਰੇ ਨਾਲ ਜ਼ਿਆਦਾ ਕੋਈ ਹੋਈ ਨਹੀਂ ਗੱਲ।
ਨਹੀਂ, ਪੈਸੇ ਦੱਸੇ ਜ਼ਮੀਨ ਦੇ, ਪਹਿਲਾਂ ਘਰ ਵੇਖੋ।
ਅੱਛਾ, ਆਹ ਚੌਂਕਾ ਜਿਹੜਾ ਵਾ ਨਾ, ਹੁਣ ਕੌਣ ਬਣਾਉਣ ਡਿਆ ਇਹ ਚੌਂਕਾ? ਮੈਂ ਤਾਂ ਨਹੀਂ ਸਗੋਂ ਜ਼ਿਆਦਾ ਵਧੀਆ ਚੀਜ਼ਾਂ ਬਣੀਆਂ, ਪਿਛਲੀਆਂ ਚੀਜ਼ਾਂ ਤਾਂ ਹੁਣ ਕਿਤੇ ਲੱਭਦੀਆਂ ਹੀ ਨਹੀਂ ਗੀਆਂ। ਇੱਥੇ ਅੱਗ ਬਾਲ ਕੇ ਰੋਟੀਆਂ ਪਕਾਉਣੀਆਂ, ਸਾਰੇ ਟੱਬਰ ਨੇ ਖਾਣੀਆਂ, ਏਦਾਂ ਵਿੱਚੋਂ ਦੀ ਵੇਖ ਲਈਦਾ ਹੁੰਦਾ ਵੀ ਕੌਣ ਆਇਆ। ਹੁਣ ਤੇ ਬੀਬੀਆਂ ਅੰਦਰਾਂ 'ਚ ਵੜ ਜਾਂਦੀਆਂ ਤੇ ਬੂਹਾ ਕੋਈ ਖੜਕਾਉਂਦਾ ਰਵੇ ਤੇ ਕੋਈ ਬੈਲ ਮਾਰੇ ਤੇ ਫੇਰ ਕਿਤੇ ਕੈਮਰਿਆਂ 'ਚ ਵੇਖਣਾ ਤੇ ਜਾ ਕੇ ਫੇਰ ਬੂਹੇ ਖੋਲਦੀਆਂ।
ਤੇ ਹੋਰ
ਮੈਨੂੰ ਤੇ ਆਹ ਬੜਾ ਵਧੀਆ ਲੱਗਾ ਹੀ ਆਹ ਕੰਮ ਸਾਰਾ।
ਤੇ ਮਾਤਾ ਆਪਣੀ ਚੀਜ਼ ਬਣੀ ਹੋਈ, ਆਪਣੀ ਚੀਜ਼ ਨਾਲ ਰੀਸ ਨਹੀਂ ਹੁੰਦੀ।
ਰੀਸ ਨਹੀਂ ਹੁੰਦੀ। ਤੇ ਜੇ ਨਹੀਂ ਤੇ ਮੇਰੀ ਗੱਲ ਸੁਣ, ਉੱਥੇ ਨਾ ਚੱਲੀਏ ਮਾਸੀ ਕੋ।
ਮਾਸੀ ਮੰਮੀ ਉੱਥੇ ਵੀ ਪੈਸੇ ਲਾਉਣੇ ਪੈਣੇ ਰਸੋਈ ਤੇ ਕਿੰਨੇ ਹੀ।
ਪੁੱਤ ਰਸੋਈ ਤੇ ਲਾਉਣੇ ਪੈਣੇ ਆ, ਤੇ ਘਰ ਕਿੱਡਾ ਆਲੀਸ਼ਾਨ ਬਣਿਆ, ਰਸੋਈ ਤੇ ਕਿੰਨੇ ਕੁ ਪੈਸੇ ਲੱਗਣੇ ਕਿਤੇ।
ਤੇ ਮਾਤਾ ਬਗਾਨੇ ਦਾ ਬਗਾਨਾ ਰਹਿਣਾ ਵਾ। ਹੱਕ ਤਾਂ ਨਹੀਂ ਨਾ ਆਪਣਾ।
ਹੱਕ ਤੇ ਭਾਵੇਂ ਨਹੀਂ ਹੈਗਾ, ਪਰ ਉੱਥੇ ਪਿਆਰ ਧਰਾਵਾ ਤੇ ਆਪਾਂ ਪੂਰਾ ਕੀਤਾ ਵਾ ਨਾ, ਉਹ ਕਿਹੜੀ ਆ ਚੱਲੀ ਆ।
ਆਉਣ ਨਾ ਆਉਣ, ਗਾਂਹ ਪੋਤੇ ਆਏ ਨੇ ਉਹਦੇ ਤੇ ਮੈਨੂੰ ਘਰੋਂ ਕੱਢ ਕੇ ਗਾਂਹ ਮਾਰਨ।
ਹੂੰ ਤੇ ਹੁਣ ਪੈਸੇ ਕਿੱਥੋਂ ਲੈਣੇ ਓ ਇੰਨੇ ਫਿਰ? ਜਾਂ ਤੇ ਫਿਰ ਜਿਹੜੇ ਤੇਰੇ ਕੋਲ ਹੈਗੇ ਆ ਉਹ ਦੇ।
ਮੈਂ ਤਾਂ ਉਹਨਾਂ ਵੱਲ ਨਾ ਧਿਆਨ ਕਰ, ਉਹ ਨਹੀਂ ਮੈਂ ਛੇੜਨੇ ਛੂੜਨੇ।
ਹਾਂ,
ਹੱਥ ਲੱਗ ਗਿਆ ਪੈਸੇ ਨੂੰ ਤਾਂ ਗਏ। ਉਹ
ਤੇ ਆ ਜਿਹੜਾ ਪਹਿਲੋਂ ਬਿਆਨਾ ਬੂਨਾ ਕਰਦੇ ਤੇ ਉਹ ਥੋੜੇ ਬਹੁਤੇ ਕਰਾ ਲਾ।
ਨਹੀਂ, ਇਹ ਇਹ ਕਿਹੜਾ ਕਿਤੇ ਭੱਜ ਚੱਲੇ ਆ। ਉਹ ਮੈਂ ਜਾਂਦਾ ਮੈਂ ਡੈਡੀ ਵੱਲ ਤੇ ਉਹ ਮੈਂ ਲਵਾਉਣਾ ਪੈਲੀ ਪੁਲੀ ਨਾਲ, ਮੁੜ ਕੇ ਵੇਚ ਕੇ ਤੇ ਮੁੜ ਕੇ ਲੈਨੇ ਘਰੇ।
ਪਿਆਲੀ ਦੇ ਪੈਸੇ ਉਸੇ ਵੇਲੇ ਮਿਲ ਜਾਣੇ ਆ ਕਿਤੇ।
ਜਦੋਂ ਨਾਲ ਲੱਗੀ ਸਾਡੇ ਤਾਂ ਆਪੇ ਵੇਚ ਦੇਣੀ ਮੈਂ ਛੇਤੀ ਛੇਤੀ ਤੇ। ਚੱਲ ਮੈਂ ਉੱਤੇ ਵੇਖਾਂ ਜਾ ਕੇ।
ਤੇ ਮੈਂ ਵੀ ਵੇਖਦੀ ਆ ਉੱਤੇ ਫਿਰ ਕੇ।
ਆ ਜਾ ਉੱਤੇ ਹੀ।
ਆ ਜਿੰਨਾ ਸਮਾਨ ਆ ਵਿੱਚ ਸਾਰਾ ਹੀ ਦੇ ਦੇਣਾ ਉਹਨਾਂ ਨੇ ਅੰਦਰ, ਜਿਹੜੇ ਕੋਈ ਡਰਮ ਡਰੂਮ ਕਿੰਨਾ ਕੁ ਪਿਆ।
ਮਾਤਾ ਨਾ ਗੱਡੀ ਵੀ ਵੇਚ ਦੇਣੀ ਆ।
ਅੱਛਾ, ਮੈਂ ਤਾਂ ਗੱਡੀ ਵੱਲ ਅੱਗੇ ਵੇਖਣ ਡਈ ਆ ਕਿ ਗੱਡੀ ਬੜੀ ਤਗੜੀ ਆ, ਕਿਸੇ ਹਿਸਾਬ ਨਾਲ ਦੇਣਗੇ ਤੇ ਤਾਂ ਹੀ ਆ।
ਹੂੰ ਆਪਾਂ ਆਪਾਂ ਕਹੀ ਜਾਣਾ ਸਾਡੇ ਪਸੰਦ ਨਹੀਂ ਪਸੰਦ ਨਹੀਂ ਆਉਂ ਜਾਉਂ ਫਲਾਂ ਕਰਕੇ ਲੈ ਲੈਣਾ, ਸਸਤਾ ਹੀ ਆਇਆ ਤੂੰ।
ਪਰ ਇਹ ਆ ਵੀ ਜਦੋਂ ਬੰਦੇ ਨੂੰ ਲੋੜ ਹੁੰਦੀ ਆ ਨਾ, ਉਦੋਂ ਉਦੋਂ ਥੋੜੇ ਭਾਅ ਵੀ ਦੇ ਦਿੰਦੇ ਹੁੰਦੇ ਆ, ਪਰ ਆਪਾਂ ਥੋੜਾ ਬਹੁਤਾ ਅੜਾਂਗੇ ਉਦਾਂ ਮਨਜੋਤ, ਜੇ ਅੜਾਂਗੇ ਨਾ ਫੇਰ ਇਹਨਾਂ ਨੇ ਥੋੜੇ ਬਹੁਤੇ ਘੱਟ ਕਰ ਲੈਣੇ ਆ।
ਮਾਤਾ ਮੈਂ ਥੋੜੇ ਜਿਹੇ ਪੈਸੇ ਦੇ ਕੇ ਇੱਥੇ ਰਹਿਣਾ ਪੈਣਾ ਵਾ, ਜਦੋਂ ਕਿਤੇ ਬਾਹਰੋਂ ਕੋਈ ਫੋਨ ਫਾਨਾ ਪਾ ਦਿੰਦੇ ਪਾ ਦਿੰਦੇ ਆ, ਇਦਾਂ ਕਰਕੇ ਮੈਂ ਸਾਲ ਦੋ ਸਾਲ ਲੰਘਾ ਜਾਣੇ ਆ, ਤੂੰ ਟੈਨਸ਼ਨ ਨਾ ਲੈ।
ਆਹੋ, ਚੱਲ ਠੀਕ ਆ।
ਮੁੜ ਕੇ ਆਉਣਗੇ ਦੇ ਦਾਂਗੇ, ਨਹੀਂ ਨਹੀਂ ਸਹੀ।
ਆਹੋ।
ਲੈ ਮਾਤਾ।
ਅਵੇ ਮਾਤਾ ਘਰ ਤਾਂ ਪੱਕਾ ਹੀ ਉਹ।
ਆਹੋ ਵੇ, ਉੱਤੇ ਕਿੱਡਾ ਵਧੀਆ ਫਰਸ਼ ਪਿਆ ਐ, ਟੈਲ ਲਾਈ ਇਹਨਾਂ ਨੇ ਤੇ।
ਤੇ ਹੋਰ ਪੱਕਾ ਇੰਤਜ਼ਾਮ ਕੀਤਾ ਉਹਨਾਂ ਨੇ।
ਤੇ ਫੇਰ ਪਤਾ ਕੀ ਕਰੀਏ ਮਨਜੋਤ, ਫੇਰ ਇਹਨਾਂ ਨੂੰ ਛੇੜੀਏ ਨਾ ਹੱਲੇ, ਇਹੋ ਜਿਹੜੀ ਵਿਹੜੇ ਵੂੜੇ ਦੀ ਸਫਾਈ ਚੀਜ਼ਾਂ ਸੂਤਰ ਕਰਨ ਵਾਲੀਆਂ ਇਹੋ ਹੀ ਕਰ ਦਈਏ। ਤੇ ਉਦਾਂ ਤੂੰ ਜਾ ਆਪਣੇ ਸਹੁਰੇ ਵੱਲ ਤੇ ਲੈ ਆ ਪੈਸਾ ਧੇਲਾ ਜਿੰਨਾ ਮਿਲਦਾ, ਉਦਾਂ ਉਹਨੂੰ ਇਹੋ ਗੱਲ ਕਹੀਂ ਵੀ ਮੇਰਾ ਹੋ ਗਿਆ ਵਾ ਸੌਦਾ।
ਚੱਲ ਮੈਂ ਉਹਦੇ ਕਰ ਲੂੰਗਾ।
ਵੱਧ ਤੋਂ ਵੱਧ ਦੱਸੀ।
ਪਹਿਲਾਂ ਉਹ ਕਿੱਦਾਂ ਖਲੋਤੀਆਂ ਮੂੰਹ ਜੋੜ ਕੇ, ਤੂੰ ਘਰ ਨੂੰ ਜਾ ਤੇ ਉਹਨਾਂ ਨਾਲ ਉਹ ਕਿੱਦਾਂ ਇਕੱਠੀਆਂ ਰਹਿੰਦੀਆਂ, ਤੂੰ ਉਹਨਾਂ ਜੋੜ ਕੇ ਤੋੜ ਕੇ ਰੱਖਿਆ ਕਰ। ਹਾਂ
ਆਹੋ ਵੇਖ ਲਾ, ਸਾਡੇ ਹੁੰਦਿਆਂ ਗਾਂਹ ਪਿਛਾਂਹ ਵਾ ਤੇ ਹੁਣ ਵੇਲਾ ਜਰੁੱਟ ਵੱਜਾ। ਉਹਨਾਂ ਦਾ ਇਰਾਦਾ ਵੀ ਇਹਨਾਂ ਨੂੰ ਕਿਹੜਾ ਅਸੀਂ ਪਤਾ ਵਾ ਵੀ ਕਿੱਥੇ ਗਈਆਂ ਤੇ ਕਿੱਥੇ ਨਹੀਂ ਗਏ, ਤੇ ਅਸੀਂ ਮਾਰੀਏ ਗੱਲਾਂ।
ਮਾਤਾ ਉਹਨਾਂ ਦਾ ਏਕਾ ਹੋ ਜਾਣਾ ਹੀ ਆ ਤੇ ਮੁੜ ਕੇ ਬਿਪਤਾ ਪੈਣੀ ਸਾਨੂੰ, ਮੁੜ ਕੇ ਰਾਜ ਖੁੱਲ ਜਾਣੇ, ਕਈ ਖੁੱਲ ਜਾਂਦੇ ਰਾਜ ਸਾਡੇ।
ਹਾਏ ਕਿੱਦਾਂ ਪਈਆਂ ਸਲਾਈ ਵੇ।
ਤੇ ਛੇਤੀ ਡਰਿਆ ਨਾ ਕਰ, ਜਾ ਛੇਤੀ ਹੋ।
ਨਹੀਂ ਤੇ ਹੁਣ ਜਾ ਕੇ ਮੈਂ ਇਹਨੂੰ ਕੀ ਆਖਾਂ?
ਕਹਿਣਾ ਕੀ ਤੂੰ ਤੂੰ ਨਿਆਣੀ ਆ, ਜਾਂ ਥਾਂ ਆਪੇ ਕੰਮ ਕੰਮ ਜਾ ਕੇ।
ਕੰਮ ਤੇ ਮੈਂ ਸਾਂਭ ਲੂੰਗੀ।
ਤੇ ਮੈਂ ਜਾਨਾ ਮੈਂ ਡੈਡੀ ਵੱਲ।
ਇਹ ਨਾ ਹੋਵੇ ਉਹ ਗੱਲ ਵੀ ਝੂਠੀਆਂ ਸੱਚੀਆਂ ਲਾ ਲਾ ਕੇ ਗੱਲਾਂ ਦੱਸ ਕੇ, ਉਹ ਤੇ ਅੱਗੇ ਨੀ ਮਨਪ੍ਰੀਤ ਸਾਡੇ ਨਾਲ ਕਿਸੇ ਚੱਜ ਨਾਲ ਕੁੰਦੀ ਤੇ ਮਗਰੋਂ ਤੋੜੀ।
ਤੂੰ ਤੇ ਮਾਤਾ ਮੇਰਾ ਹੁਣ ਇੱਥੇ ਸਿਰ ਖਾਈ ਜਾਣੀ, ਜਾਏਂਗੀ ਤੇ ਫੇਰ ਹੀ ਆ।
ਜਦੋਂ ਨੂੰ ਮੈਂ ਜਾਣਾ ਉਦੋਂ ਨੂੰ ਭਾਵੇਂ ਖਿੱਲਰ ਪੁੱਲਰ ਜਾਣ। ਮਨਜੋਤ
ਤੂੰ ਫੇਰ ਆ ਗਈ ਮਾਤਾ।
ਆਉਣਾ ਮੈਂ ਕੀ ਆ, ਤੈਨੂੰ ਮੈਂ ਦੱਸਿਆ ਨਾ ਸਭ ਕੁਛ ਸਿਲੰਡਰ ਦਾ ਵੀ ਏਦਾਂ ਪਟਾਕਾ ਪਿਆ ਤੇ ਅੱਗ ਲੱਗ ਚੱਲੀ, ਤੇ ਪਰ ਕਿਵੇਂ ਬਚੇ ਆਪਾਂ। ਤੂੰ ਮੇਰੀ ਗੱਲ ਦਾ ਕਿਤੇ ਅਸਰ ਹੀ ਨਹੀਂ ਕੀਤਾ। ਪੁੱਛਿਆ ਮਨਪ੍ਰੀਤ ਨੂੰ ਕਿ ਨਹੀਂ ਤੂੰ?
ਮਾਤਾ ਉਹ ਤੇਰੇ ਮਨ ਦਾ ਵਹਿਮ ਵਾ, ਤੈਨੂੰ ਐਵੇਂ ਅਮਨ ਦਿਖੀ ਜਾਂਦੀ ਆ, ਨਹੀਂ ਗੱਲ ਕੋਈ ਹੈਗੀ, ਤੂੰ ਜਾ ਉੱਥੇ।
ਭਰਾਵਾ ਅਮਨ ਦਿਖੀ ਜਾਂਦੀ ਆ ਮੈਨੂੰ ਤੇ ਕੋਈ ਅਮਨ ਨਹੀਂ ਦਿਖਦੀ, ਪਰ ਇਹ ਕੋਈ ਖੇਡ ਹੋਈ ਆ। ਮੈਂ ਪਹਿਲੋਂ ਚਾਹ ਬਣਾਈ, ਚੰਗਾ ਭਲਾ ਗੈਸ ਚੱਲਿਆ, ਮੁੜ ਕੇ ਮੈਂ ਚਲਾਉਣ ਲੱਗੀ ਤੇ ਚੱਲਿਆ ਨਾ, ਜਾਂ ਮੈਂ ਵੇਖਿਆ ਤਾਂ ਥੱਲੇ ਰੈਗੂਲੇਟਰ ਬੰਦ ਕੀਤਾ। ਇਹ ਕਿਹਦੇ ਕਾਰਨਾਮੇ ਆ ਫਿਰ?
ਉਹ ਅੱਜ ਕੱਲ ਗੈਸਾਂ ਦੇ ਪਾਣੀ ਪੂਣੀ ਬੜੇ ਆਉਣ ਡੇ, ਕਈ ਵਾਰ ਹੁੰਦਾ ਵਾ ਏਦਾਂ। ਚਲੋ ਚੱਲ ਤੂੰ ਜਾ ਕੰਮ ਕਰ ਪਹਿਲਾਂ ਆਪਣਾ।
ਹਾਏ ਭਰਾਵਾ ਉਹ ਤੇ ਮੰਨੀਆਂ ਨਹੀਂ ਮੁੜ ਕੇ।
ਉਹਨਾਂ ਨੂੰ ਕੀ ਪਤਾ ਲੱਗਣਾ ਗੈਸ 'ਚ ਪਾਣੀ ਤੋਂ ਆ ਗਿਆ ਤੇ।
ਸੀਰੀਅਸ ਲੈ ਸੀਰੀਅਸ, ਕਿਤੇ ਮੁੜ ਕੇ ਪਛਤਾਵੀਂ ਨਾ, ਮੇਰੀ ਗੱਲ ਸੁਣ ਲੈ ਚੰਗੀ ਤਰ੍ਹਾਂ, ਤੈਨੂੰ ਮੈਂ ਦੱਸਤਾ ਹੀ।
ਕੁਛ ਨਹੀਂ ਹੁੰਦਾ।
ਮੈਨੂੰ ਤੇ ਭਰਾਵਾ ਡਰ ਆਉਂਦਾ ਰਹਿੰਦਾ ਈ ਉਹ, ਹੱਥ ਛੱਡ ਕੇ ਮੁੜ ਕੇ ਅਰਕਾਂ ਚੱਟਣੀਆਂ ਈ ਫੇਰ ਨੀ ਚੱਟੀਆਂ ਜਾਣੀਆਂ।
ਉਹ ਜਾ ਮਾਤਾ ਚੱਲ ਪਹਿਲਾਂ ਸਾਂਭ ਦੇ ਕੰਮ।
ਕਿੱਦਾਂ ਮੈਨੂੰ ਕੁੱਦ ਕੁੱਦ ਪੈਂਦਾ ਵਾ।
ਤੇਰਾ ਦਿਲ ਨਹੀਂ ਕਰਦਾ ਪੇਕੇ ਜਾਣ ਨੂੰ? ਨਾ ਤੇਰਾ ਡੈਡੀ ਆਇਆ, ਨਾ ਤੇਰੀ ਭਰਜਾਈ ਆਈ, ਕਮ ਸੇ ਕਮ ਤੂੰ ਹੀ ਜਾ ਕੇ ਮਿਲ ਆਉਂਦੀ ਆਪਣੇ ਭਰਾ ਤੇ ਉਹਨੂੰ ਭਾਬੀ ਨੂੰ ਤੇ ਸੱਚ ਡੈਡੀ ਨੂੰ।
ਦੀਦੀ ਜੀ ਤੇ ਬਥੇਰਾ ਕਰਦਾ ਵਾ, ਪੇਕੇ ਛੱਡਣੇ ਵੀ ਸੌਖੇ ਆ, ਨਾਲੇ ਮਾਂ ਪਿਓ ਦੇ ਹੁੰਦਿਆਂ ਤੇ ਕਿਸੇ ਦਾ ਵੀ ਨਹੀਂ ਜੀ ਕਰਦਾ। ਮੇਰਾ ਤੇ ਪਿਓ ਹੀ ਮੇਰੀ ਮਾਂ ਵਾ ਤੇ ਉਹੀ ਮੇਰਾ ਪਿਓ ਵਾ, ਤੇ ਭਰਾ ਦੀ ਜਗ੍ਹਾ ਤੇ ਵੀ ਵੇਖ ਲਓ, ਭਰਾ ਤੇ ਪੈਸੇ ਹੀ ਘੱਲਦਾ ਸੀਗਾ ਇਕੱਲਾ।
ਕਮ ਸੇ ਕਮ ਤੂੰ ਹੀ ਮਿਲਿਆ ਜਾ ਕੇ, ਜੇ ਉਹਨਾਂ ਦਾ ਟਾਈਮ ਨਹੀਂ ਹੈਗਾ ਜਾਣ ਦਾ ਤੇ।
ਪਰ ਦੀਦੀ ਜਾਣ ਨੂੰ ਤੇ ਇਹ ਬੜਾ ਕਾਹਲਾ ਵਾ, ਪਰ ਮੈਂ ਉੱਥੇ ਨਹੀਂ ਜਾਣਾ, ਕਿਉਂਕਿ ਜੇ ਮੈਂ ਉੱਥੇ ਵੜ ਗਈ ਨਾ ਤੇ ਇਹਨੇ ਫਿਰ ਤੁਹਾਨੂੰ ਪਤਾ ਹੀ ਆ ਲਾਲਚੀ ਬਹੁਤ ਵਾ, ਇਹਨੇ ਕਹਿਣਾ ਕਦੀ ਆਹ ਲਿਆ ਦਿਓ ਤੇ ਕਦੀ ਉਹ ਲਿਆ ਦਿਓ, ਤੇ ਮੇਰੀ ਤੇ ਭਰਜਾਈ ਨੇ ਮੇਰੇ ਪਿਓ ਦਾ ਖਹਿੜਾ ਨਹੀਂ ਛੱਡਣਾ, ਉਹਨੇ ਪਤਾ ਕਿੰਨੇ ਮਿਹਣੇ ਕਮਿਹਣੇ ਕਰਨੇ ਆ ਉਹਨੂੰ।
ਇਹਦੇ ਕੋਲ ਡਰਦੀ ਰਿਹਾ ਕਰ ਬਸ, ਆਪਣੇ ਭੈਣ ਭਰਾ ਛੱਡ ਦੇ ਬਸ ਇਹਦੇ ਕਰਕੇ, ਚੰਗਾ।
ਕੋਈ ਨੀ ਦੀਦੀ, ਹੁਣ ਆਪਾਂ ਰਲੇ ਆ ਨਾ, ਆਪਾਂ ਹੁਣ ਇਹਨਾਂ ਨੂੰ ਸਬਕ ਸਿਖਾ ਲੈਣਾ ਥੋੜਾ ਟਾਈਮ ਹੀ ਆ।
ਜਿਹੜੇ ਮਾਂ ਪਿਓ ਹੁੰਦੇ ਆ ਨਾ, ਆਪਾਂ ਤੇ ਰਲੇ ਆ, ਪਰ ਇਹ ਕਿ ਜਿਹੜਾ ਮਾਂ ਪਿਓ ਦਾ ਘਰ ਹੁੰਦਾ ਨਾ, ਉਹ ਛੱਡਣਾ ਬੜਾ ਔਖਾ ਵਾ। ਹੁਣ ਮੇਰੇ ਵੱਲ ਵੇਖ ਲਾ, ਕਿੰਨਾ ਦਿਲ ਕਰਦਾ ਜਾਣ ਨੂੰ, ਤੇ ਮੈਂ ਮਹੀਨੇ ਵਿੱਚ ਇੱਕ ਚੱਕਰ ਲਾ ਵੀ ਆਉਣੀ ਆ, ਭਾਵੇਂ ਘੜੀ ਪਲ ਹੀ ਜਾਵਾਂ।
ਦੀਦੀ ਛੱਡਣੇ ਤੇ ਬੜੇ ਔਖੇ ਆ। ਦੀਦੀ ਮੰਮੀ ਜੋਤੀ ਦੀਦੀ ਛੱਡੋ ਛੱਡੋ, ਕੀ ਕਰਨ ਦੇ ਤੁਸੀਂ?
ਮਨਪ੍ਰੀਤ, ਆਹ ਚੂੜਾ ਮੇਰਾ ਵਾ ਮੇਰਾ। ਤੂੰ ਕੌਣ ਹੁੰਨੀ ਮੇਰਾ ਚੂੜਾ ਪਾਉਣ ਵਾਲੀ? ਤੂੰ ਕੀ ਚਾਹੁੰਨੀ, ਮੇਰਾ ਘਰ ਵਾਲਾ ਸਾਹਮਣਾ ਚਾਹੁੰਨੀ ਆ?
ਮੰਮੀ
ਦੱਸ ਮੈਨੂੰ। ਆ ਮੇਰਾ ਚੂੜਾ ਪਾਈ ਫਿਰਦੀ ਤੂੰ, ਆਹ ਚੂੜੇ ਤੇ ਮੇਰਾ ਹੱਕ ਆ ਬਸ।
ਮੰਮੀ ਬਚਾਓ।
ਜੋਤੀ, ਹਾਏ ਜੋਤੀ, ਤੇਰਾ ਹੱਕ ਕਿੱਦਾਂ? ਕੀ ਗੱਲ ਵਾ ਤੂੰ?
ਆ ਮੇਰਾ ਚੂੜਾ ਵਾ ਇਹ, ਮੇਰਾ ਘਰ ਵਾਲਾ ਸਾਹਮਣਾ ਚਾਹੁੰਦੀ ਆ।
ਹਾਏ ਜੋਤੀ ਬਸ।
ਤੂੰ ਪਰਾਂ
ਹਾਂ
ਮੰਮੀ ਬੜੇ ਚਿਰ ਦਾ
ਚੱਲ ਜਾ ਬੁੱਢੜੀ ਅੱਜ ਕੇ।
ਹਾਏ ਹਾਏ ਨੀ ਸਿਆਪਾ ਹੋ ਜਾਣੀ ਤੇਰਾ, ਤੂੰ ਕਿੱਥੋਂ ਲੈ ਪਈ?
ਤੂੰ ਕੌਣ ਹੁੰਨੀ ਵਿੱਚ?
ਮੈਂ ਕਹਿੰਦੀ ਹਾਂ ਕਿ ਜੋਤੀ ਕੀ ਕਰਨ ਡਈ ਤੂੰ ਹੈ?
ਡੱਬੀ ਫੜਾ ਮੰਮੀ, ਡੱਬੀ ਦੇ, ਡੱਬੀ ਦੇ
ਹਾਏ
ਕੀ ਹੋ ਗਿਆ ਹੈ ਜੋਤੀ?
ਮੈਨੂੰ, ਡੱਬੀ ਦੇ, ਡੱਬੀ ਦੇ ਮੈਨੂੰ ਡੱਬੀ ਬਸ।
ਕੀ ਹੋ ਗਿਆ ਤੈਨੂੰ ਹੈ?
ਮੰਮੀ ਮੈਨੂੰ ਬਚਾ ਲਾ।
ਹਾਂ ਹਾਂ ਹਾਏ ਮੈਂ ਮਰ ਗਈ।
ਤੂੰ ਕੌਣ ਹੁੰਨੀ ਆ ਨੀ ਮੇਰੀਆਂ ਚੀਜ਼ਾਂ ਨੂੰ ਹੱਥ ਲਾਉਣ ਵਾਲੀ? ਦੱਸ ਮੈਨੂੰ।
ਹਾਂ ਜੋਤੀ, ਨਾ ਕਰ ਜੋਤੀ, ਨੀ ਜੋਤੀ
ਨੀ ਛੱਡ ਦੇ ਭੈਣਾ ਮੇਰੀ ਨਹੁੰ ਨੂੰ।
ਮੰਮੀ
ਨੀ
ਛੱਡ ਦੇ।
ਡੱਬੀ ਲਿਆ, ਇਹਨੂੰ ਅੱਗ ਲਾਵਾਂ।
ਤੂੰ ਕੌਣ ਵਾ?
ਨਹੀਂ, ਕਿਉਂ ਨਹੀਂ ਲਾਉਣਾ ਤੂੰ?
ਇਹਨੇ ਮੈਨੂੰ ਮੈਨੂੰ ਅੱਗ ਲਾਈ, ਇਹਨੇ ਅੱਗ ਲਾਈ ਇਹਨੇ।
ਨਹੀਂ ਨਹੀਂ ਨਹੀਂ, ਕੋਈ ਨਹੀਂ, ਹਟ ਜਾ।
ਆਹ ਤੇ ਬੜਾ ਵਧੀਆ ਕੰਮ ਹੋ ਗਿਆ ਵਾ। ਕਿਉਂ ਨਾ ਹੁਣ ਲੱਗਦੀ ਵੇ ਹੋਰ ਹੱਥ ਸੇਕ ਲਈਏ।
ਜੋਤੀ, ਜੋਤੀ, ਕੀ ਤੂੰ ਕਰ ਦਿੱਤਾ ਨੀ ਜੋਤੀ?
ਛੱਡ ਛੱਡ ਜੋਤੀ, ਛੱਡ ਜੋਤੀ, ਛੱਡ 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 ਜੋਤੀ ਕੇ, ਜੋਤੀ ਛੱਡ।
ਜਾ ਬੁੱਢਰੀਏ, ਉਹ ਡੱਬੀ ਲੈ ਕੇ, ਡੱਬੀ ਲਿਆ ਜਾ, ਹੋਗਾ ਤੈਨੂੰ
ਨਾ ਜੋਤੀ,
ਨੀ
ਕਹਿ ਤੀ ਮੈਂ।
ਨਾ ਜੋਤੀ ਕੀ ਕਰਨੀ ਹੈ?
ਜੋਤੀ, ਜੋਤੀ,
ਹੈ ਜੋਤੀ,
ਹਾਂ
ਜੋਤੀ ਦੀਦੀ, ਜੋਤੀ ਦੀਦੀ ਛੱਡੋ,
ਜੋਤੀ ਡੱਬੀ ਕਰਨੀ ਆ
ਹਾਏ
ਜੋਤੀ ਦੀਦੀ ਛੱਡੋ,
ਹੈ?
ਤੂੰ ਚੱਲ ਜਾ ਵਿੱਚੋਂ।
ਜੋਤੀ ਦੀਦੀ ਛੱਡੋ,
ਜੋਤੀ,
ਜੋਤੀ
ਡੱਬੀ ਲਿਆ, ਮੈਂ ਤੈਨੂੰ ਬੁੱਢਰੀਆ ਕਹਿਣੀ, ਡੱਬੀ ਲਿਆ।
ਜੋਤੀ
ਆ ਜੋਤੀ ਕਰਨੀ ਡੱਬੀ।
ਜੋਤੀ ਦੀਦੀ ਛੱਡੋ।
ਜੋਤੀ, ਜੋਤੀ,
ਅੱਗ ਲਾਉਣੀ ਇਹਨੂੰ, ਅੱਗ ਲਾਉਣੀ ਇਹਨੂੰ।
ਹਾਂ, ਨੀ ਅੱਗ ਕੇ ਲਾਉਣੀ ਆ।
ਜੋਤੀ, ਜੋਤੀ, ਕੀ
ਆਵੇ ਆਵੇ,
ਜੋਤੀ,
ਕਰਨ ਡਈ ਆ ਤੂੰ?
ਮੇਰੀਆਂ ਬਾਹਾਂ ਤੇ ਛਾਲੇ ਹੋਏ ਛਿੱਲ ਤੇ ਸਾਰੇ ਨੇ।
ਜੋਤੀ, ਤੇਰੇ ਕਿੱਥੇ ਛਾਲੇ ਹੋਏ ਆ? ਜੋਤੀ, ਕਿੱਥੇ ਛਾਲੇ ਹੋਏ ਆ?
ਆਵੇ ਆ ਮੈਂ ਸੜ ਗਈ।
ਹੈਂ?
ਹਾਏ ਡੱਬੀ।
ਜੋਤੀ, ਜੋਤੀ,
ਹੋਏ ਮੰਮੀ ਡੱਬੀ ਕਿੱਥੋਂ ਆ ਗਈ ਆ?
ਆ ਜੋਤੀ ਨਾ, ਹਾਏ ਜੋਤੀ ਨਾ।
ਜੋਤੀ, ਕੀ ਕਰਦੀ ਤੂੰ?
ਹਾਂ
ਕੌਣ ਜੋਤੀ?
ਜੋਤੀ ਆ?
ਕੌਣ ਜੋਤੀ?
ਹਾਏ,
ਕੌਣ ਜੋਤੀ?
ਹਾਏ ਹਾਂ ਜੋਤੀ, ਹਾਏ ਜੋਤੀ, ਛੱਡ ਜੋਤੀ।
ਤੂੰ ਜੋਤੀ ਨਹੀਂ ਆ?
ਕੌਣ ਜੋਤੀ?
ਹਾਂ ਛੱਡ।
ਹਾਏ, ਤੇ ਤੂੰ ਕੌਣ ਵਾ?
ਕਿਹੜੀ ਜੋਤੀ?
ਤੂੰ ਕੌਣ ਆ?
ਉਹ ਮੈਂ ਨੀ ਜੋਤੀ ਜੋਤੀ ਕੋਈ ਵੀ,
ਹਾਏ ਹਾਏ
ਹਾਂ, ਇਹਨੂੰ ਕੀ ਹੋ ਗਿਆ ਹੈ? ਹਾਂ
ਮੈਂ ਨੀ ਕੋਈ ਜੋਤੀ ਜੋਤੀ। ਮੈਂ ਉਹੀ ਆ, ਉਹੀ ਜਿਹਨੂੰ ਤੇਰਾ ਰਲ ਕੇ ਸਾੜਿਆ ਸੀ।
ਹਾਏ
ਹਾਂ ਹਾਂ ਹਾਂ।
ਹਾਏ ਹਾਏ
ਅੱਜ ਤੈਨੂੰ ਵੇਖੀ ਸਹੀ ਪੁੱਤ। ਬੁੱਢਰੀ ਆਓ ਇੱਧਰ, ਆਓ ਇੱਧਰ ਜਰਾ ਕੁ, ਇੱਧਰ ਆਓ। ਵੇਖੀ ਤੈਨੂੰ ਕਿੱਦਾਂ ਸਾੜਦੀ। ਪੁੱਤ ਵੀ ਲਿਆ ਆਪਣਾ ਤੁਹਾਡੇ। ਵੇਖੀ ਸਹੀ ਤੇਰਾ ਘਰ ਕਿੱਦਾਂ ਹੁਣ ਬਰਬਾਦ ਕਰਦੀ। ਤੁਸੀਂ ਮੈਨੂੰ ਸਾੜਿਆ ਸੀ ਨਾ ਰਲ ਮਿਲ ਕੇ।
ਏ ਮੰਮੀ ਇੱਧਰ ਨੂੰ ਆਓ।
ਹਾਏ, ਰਸੋਈ 'ਚ ਨਹੀਂ ਜਾਣਾ, ਸਿਲੰਡਰ ਫਟ ਸਿਲੰਡਰ ਫਟ ਜਾਣਾ ਨੀ, ਸਿਲੰਡਰ ਫਟ ਜਾਣਾ, ਅੰਦਰ ਨਹੀਂ ਪੈਣਾ।
ਮੰਮੀ ਆ ਗਈ, ਮੰਮੀ ਆ ਗਈ, ਮੰਮੀ ਆ ਗਈ।
ਬੂਹਾ ਖੋਲ,
ਬਣੀ ਨਾ ਗੱਲ ਹੁਣ।
ਮ- ਨਹੀਂ।
ਬੂਹਾ ਖੋਲ। ਮਨਪ੍ਰੀਤ ਨਹੀਂ।
ਨਾ ਖੋਲੀ ਹੁਣ।
ਮ- ਮੰਮੀ ਰੁਕ ਜੇ ਸਾੜ।
ਮੈਂ ਇਹਨਾਂ ਨੂੰ ਸਾੜਨਾ ਹੀ ਸਾੜਨਾ ਵਾ, ਮਰਜ਼ੀ ਹੋ ਜੇ ਭਾਵੇਂ, ਇਹਨਾਂ ਤੋਂ ਮੈਂ ਆਪਣਾ ਬਦਲਾ ਲੈ ਕੇ ਹੀ ਰਹਿਣਾ ਵਾ।
ਹਾਏ ਹਾਏ ਉਹ- ਹਾਏ ਉਹ ਮੇਰੀ ਮੰਮੀ ਆ।
ਤੇਰੀ ਮੰਮੀ ਆ ਨਾ, ਮੇਰੀ ਉਹ ਦੁਸ਼ਮਣ ਆ।
ਮੰਮੀ ਕੀ ਕਰਾਂ ਫਿਰ? ਨਹੀਂ ਜੋਤੀ ਦੀਦੀ,
ਮੈਂ ਬਦਲਾ ਲੈਣਾ ਹੀ ਲੈਣਾ ਵਾ, ਜੋ ਮਰਜ਼ੀ ਹੋ ਜੇ।
ਨਹੀਂ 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 ਜੋਤੀ ਦੀਦੀ, ਨਹੀਂ ਨਹੀਂ।
ਬੂਹਾ ਖੋਲੋ ਤੁਸੀਂ।
ਮੈਂ ਤੇਰੇ ਵੀਰੋ ਅੰਦਰ ਸਿਲੰਡਰ ਸੜ ਜਾਣਾ ਵਾ। ਹਾਏ ਆਈ ਸੜ ਜਾਣਾ, ਕੀ ਕਰਾਂਗੇ ਆਪਾਂ? ਹਾਏ ਆਈ ਸੜ ਜਾਣਾ ਤੇ।
ਆ ਜਾ ਫਿਰ ਬਾਹਰ, ਬਾਹਰ ਆ ਜਾ।
ਹਾਏ ਹਾਏ ਮਨਪ੍ਰੀਤ, ਬੂਹਾ ਨਾ ਖੋਲੀ। ਹਾਏ ਮੈਨੂੰ ਕੋਹ ਹੋ ਚੱਲਿਆ ਈ ਓ। ਹਾਏ ਮੈਨੂੰ ਕੋਹ ਹੋ ਚੱਲਿਆ ਈ ਓ।
ਖੋਲ ਬੂਹਾ ਬੁੱਢੜੀਏ। ਇਹਨਾਂ ਨੇ ਮੈਨੂੰ ਰਸੋਈ 'ਚ ਹੀ ਸਾੜਿਆ ਸੀ ਤੇ ਮੈਂ ਵੀ ਅੱਜ ਇਹਨਾਂ ਨੂੰ ਰਸੋਈ 'ਚ ਹੀ ਸਾੜਨਾ ਵਾ।
ਹਾਏ ਨਹੀਂ ਜੋਤੀ ਦੀਦੀ, ਮੈਂ ਕੱਢ ਦਿੰਨੀ ਇਹਨਾਂ ਨੂੰ ਬਾਹਰ ਫਿਰ।
ਕੱਢ ਫਿਰ, ਛੇਤੀ ਕੱਢ ਇਹਨਾਂ ਨੂੰ।
ਜੋਤੀ, ਰਸੋਈ 'ਚ ਜ਼ਰੂਰੀ ਸਾੜਨਾ? ਨਾ ਸਾੜੋ, ਤੁਸੀਂ ਕੀ ਕਰਦੇ ਜੇ?
ਮੈਂ ਬਦਲਾ ਲੈਣਾ ਇਹਨਾਂ ਤੋਂ।
ਨਹੀਂ, ਤੁਸੀਂ ਮੇਰੇ ਕੋਲ ਚੂੜਾ ਲੈ ਲਓ, ਤੁਸੀਂ ਜੋ ਚਾਹੀਦਾ ਵਾ।
ਮੈਨੂੰ ਚੂੜਾ ਨਹੀਂ ਹੁਣ ਚਾਹੀਦਾ, ਹੁਣ ਮੈਨੂੰ ਬਦਲਾ ਚਾਹੀਦਾ, ਬਦਲਾ।
ਪਰ ਕਿੱਦਾਂ ਬਦਲਾ ਲੈਣਾ ਤੁਸੀਂ ਹੁਣ?
ਇਹਨਾਂ ਨੂੰ ਸਾੜ ਕੇ ਬਦਲਾ ਲੈਣਾ ਵਾ। ਓਨਾ ਚਿਰ ਮੈਨੂੰ ਗਤੀ ਨਹੀਂ ਮਿਲਣੀ ਜਿੰਨਾ ਚਿਰ ਬੁੱਢੀ ਨੂੰ ਸਾੜਿਆ ਨਾ ਮੈਂ।
ਹਾਏ ਤੇ ਵੀਰੋ ਆਂਦੀ ਰਸੋਈ ਚ ਸੜਨਾ, ਤੂੰ ਵੀ ਸੜ ਜਾਣਾ ਈ ਨਾਲ। ਹਾਏ ਹੁਣ ਕੀ ਕਰਾਂਗੇ? ਨੀ ਮਨਪ੍ਰੀਤ, ਨਹੀਂ ਬੂਹਾ ਖੋਲ ਦੇ, ਨਹੀਂ ਤੇ ਵੀਰੋ ਨੂੰ ਕੱਢ ਦੇ ਬਾਹਰ ਮਨਪ੍ਰੀਤ। ਹਾਏ ਨੀ ਇਹਨਾਂ ਕੱਢਣਾ, ਮੈਂ ਵੀ ਬਾਹਰ ਨਿਕਲ ਆਊਂ।
ਮੰਮੀ ਇੱਕ, ਹਾਏ ਇੱਕ ਬਿਆਨ ਤੇ ਰਹੋ। ਹਾਂ, ਕਦੀ ਤੁਸੀਂ ਕਹਿੰਦੇ ਬਾਹਰ ਕੱਢਦੇ, ਕਦੀ ਅੰਦਰ ਕੱਢਦੇ।
ਹਾਏ ਬੂਹਾ ਖੋਲ। ਕੀ?
ਇੱਕ ਬਿਆਨ ਤੇ ਰਹੋ।
ਹਾਏ ਨੀ ਸਾਨੂੰ ਸਾੜ ਦੇਣਾ ਤੇ ਅੰਦਰ ਹੀ ਸੜ ਜਾਣਾ ਨੀ ਭੈਣਾ, ਮੈਂ ਡੇਪਣ ਲੱਗੀ, ਆ ਜਾ ਬਾਹਰ ਮੈਨੂੰ ਕੱਢ ਦੇ।
ਮ- ਮੰਮੀ ਨਹੀਂ ਸਾੜਦੀ।
ਕੀ ਕਰਦੀ ਮਨਪ੍ਰੀਤ, ਬੂਹਾ ਖੋਲ ਦੇ।
ਛੇਤੀ ਆ ਬਾਹਰ ਫਿਰ, ਛੇਤੀ ਬੁੱਢੜੀ ਆਉਣਾ ਤੇ ਛੇਤੀ ਆ।
ਮੰਮੀ, ਮੰਮੀ ਆ ਬੇਹੋਸ਼ ਹੋ ਗਈ।
ਹੈਂ?
ਮੰਮੀ ਬੇਹੋਸ਼ ਹੋ ਗਈ ਓ।
ਕੀ ਆ ਵਾ? ਮੰਮੀ, ਕੀ ਆ ਵਾ?
ਹਾਏ ਕੀ ਹੋ ਗਿਆ? ਪਤਾ ਨਹੀਂ ਭਰਾਵਾ, ਇੱਥੇ ਤੇ ਬੜਾ ਕੁਝ ਹੋ ਗਿਆ। ਤੂੰ ਕਿੱਥੋਂ ਆਇਆ ਵਾ? ਤੂੰ ਨਹੀਂ ਮੇਰੇ ਮਗਰ ਆਇਆ।
ਮੈਂ ਤੈਨੂੰ ਉੱਥੇ ਗਿਆ, ਤੈਨੂੰ ਭੁੱਲਿਆ ਘਰ।
ਮੰਮੀ ਤੈਨੂੰ ਮੈਂ ਕਿਹਾ ਈ ਵਕੀਲ ਕਰਾ ਲਓ ਘਰ ਦੀ, ਮੇਰੀ ਨਹੀਂ ਨਾ ਯਕੀਨ ਮੰਨਦੇ ਤੁਸੀਂ। ਛੰਨ ਛੰਨ ਹੁੰਦੀ ਆ ਸਾਰੇ ਘਰ ਦੇ ਵਿੱਚ।
ਪਾਣੀ ਪਿਆ ਲਓ ਇਹਨੂੰ ਕੁੜੀ ਨੂੰ, ਭਾਬੀ ਨੂੰ।
ਜੋਤੀ, ਇਹ ਜੋਤੀ,
ਲਿਆਓ ਲਿਆਓ।
ਹਾਂ ਹਾਂ
ਕੀ ਹੋਇਆ?
ਮੰਮੀ ਠਾਲ ਭਾਬੀ ਨੂੰ।
ਤਾਈ, ਕੁਛ ਨਹੀਂ, ਪਤਾ ਨਹੀਂ ਸਿਰ ਨੂੰ ਚੱਕਰ ਜਿਹਾ, ਕੁਛ ਨਹੀਂ ਆਇਆ।
ਹਾਏ ਤੁਹਾਨੂੰ ਭਾਬੀ ਲੱਗਣ ਦੀ ਆ, ਮੈਨੂੰ ਤਾਂ ਭਾਬੀ ਨਹੀਂ ਲੱਗਣ ਦੀ।
ਕੀ ਆ?
ਪਤਾ ਨਹੀਂ।
ਮੰਮੀ ਮੈਂ ਤਾਂ ਹੰਬ ਗਈ।
ਆ ਪਾਣੀ ਪੀ ਲੈ ਪਾਣੀ। ਆਂਦੀ ਕੁਛ ਨਹੀਂ ਹੋਇਆ, ਚੱਕਰ ਆਇਆ। ਨੀ ਭੈਣਾ ਸੱਚ ਦੱਸਦੇ ਨੀ ਸਾਨੂੰ ਨਾ ਭੈਣਾ, ਡਰਾਈ ਜਾਣ ਤੇ ਮਰ ਨੇ ਡਰ ਡਰ ਕੇ। ਕੀ ਤੇਰੇ ਚ ਆ ਗਿਆ ਸੀ ਭੂਤ?
ਮੰਮੀ ਮੈਂ ਨਹੀਂ ਅੜੀਆ, ਚੂੜਾ ਚਾੜਾ ਜਿਹਾ ਪਾਉਣਾ ਪੈਣਾ, ਲਾ ਕੇ ਤੇ ਇਹਨੂੰ ਦੇ ਦੋ।
ਮੈਂ ਚੰਗੀ ਭਲੀ ਤਾਈ, ਮੈਨੂੰ ਕੀ ਹੋਣਾ?
ਮੰਮੀ, ਤੁਹਾਡੇ ਕੰਨ ਵੱਜਦੇ, ਕੀ ਭੂਤ ਆ ਗਿਆ ਵਾ?
ਮੈਂ ਨਹੀਂ ਆ ਪਾਉਣਾ ਪਾਉਣਾ ਫੜ।
ਭਾਬੀ ਚੰਗੀ ਭਲੀ ਆ।
ਮੈਂ ਤਾਂ ਚੰਗੀ ਭਲੀ ਤਾਈ ਬਿਲਕੁਲ ਹੀ। ਹਾਏ, ਡੱਬੀ ਕਿੱਥੋਂ ਆਈ ਮੇਰੇ ਕੋਲ?
ਲੱਲਾ।
ਹਾਏ, ਮੈਂ ਸੜਨਾ ਡੱਬੀ ਨਾ।
ਮੰਮੀ ਡੱਬੀ ਆ ਕਿੱਥੋਂ ਗਈ ਏਦਾਂ?
ਨੀ ਸੱਚੋ ਸੱਚ ਦੱਸ ਦੇ, ਤੈਨੂੰ ਡੱਬੀ ਕਿੰਨੇ ਫੜਾਈ?
ਮੈਂ ਤਾਈ ਚੰਗੀ ਭਲੀ ਆ, ਮੈਨੂੰ ਕੁਛ ਨਹੀਂ ਜੋ ਹੋਇਆ ਅੰਕਲ।
ਤੂੰ ਕੀ ਕਰਦੀ ਆ?
ਤੁਸੀਂ
ਛੇ ਪਲੀਆਂ ਜੀਆਂ ਨਾ ਭੈਣਾ ਮਾਰ, ਤੂੰ ਤੇ ਸਾਨੂੰ ਮਾਰ ਦੇਣ ਲੱਗੀ, ਸਾੜ ਦੇਣ ਲੱਗੀ ਆ।
ਤੁਹਾਨੂੰ ਸਾਰਿਆਂ ਨੂੰ ਦਾਖਲ ਕਰਾਉਣਾ ਪਾਗਲਖਾਨੇ। ਤੁਸੀਂ ਜਲੂਸ ਕੱਢਿਆ
ਹਾਂ
ਪਾਗਲ ਖਾਨੇ ਨਾ
ਪਿੰਡ ਵਿੱਚ।
ਆਹ ਮਾਂ ਬਚੀ ਆ।
ਦਾਖਲ ਕਰਾਓ। ਅਗਲੀ ਕਹਿੰਦੀ ਮੇਰੀਆਂ ਬਾਹਾਂ ਸੜੀਆਂ, ਮੇਰੇ ਆਹ ਸੜਿਆ, ਸਾਰਾ ਕੁਝ ਸੜਿਆ, ਮੈਂ ਤੁਹਾਨੂੰ ਸਾੜਨਾ, ਏਦਾਂ ਕਹਿੰਦੀ ਸੀ।
ਮੈਂ ਤੇ ਆਵੇ,
ਲੋਕੀ ਸਾਰੇ ਕੋ- ਕੋਠੇ ਤੇ ਚੜੇ, ਕਿਦਾਂ ਆਵਾਜ਼ਾਂ ਆਉਂਦੀਆਂ।
ਮੈਂ ਤਾਂ ਚੰਗੀ ਭਲੀ ਆ, ਕਿੱਥੇ ਬਾਵਾਂ ਸੜੀਆਂ? ਆਵੇ ਮੇਰੀਆਂ ਬਿਲਕੁਲ ਬਾਵਾਂ ਠੀਕ ਆ।
ਆਂਦੀ ਆ ਮੇਰਾ ਚੂੜਾ, ਮੇਰਾ ਬੰਦਾ, ਇਹਨੇ ਤੇ ਕੀ ਕੁਛ ਬੋਲਿਆ ਭਰਾਵਾ, ਇਹ ਤੇ ਸਾਨੂੰ ਸਾੜ ਦੇਣ ਲੱਗੀ ਸੀ। ਜੇ ਤੂੰ ਹੁਣ ਕਿਤੇ ਨਾ ਨਾ ਆਉਂਦਾ ਮਿੰਟ, ਪਤਾ ਨਹੀਂ ਕੀ ਕੁਛ ਬਣ ਜਾਣਾ ਸੀ ਇੱਥੇ।
ਮੈਂ ਵੀ ਸੱਚੀ ਗੱਲ ਵਾ।
ਸੱਚੀ ਗੱਲ ਆ ਮਨਜੋਤ।
ਅਮਨ ਹੀਗੀ ਪੱਕਾ ਹੀ ਇੱਥੇ ਵਿੱਚ। ਮੈਨੂੰ ਤਾਂ ਮੇਰਾ ਵੇਖੋ ਦਿਲ ਇੰਨਾ ਧੜਕਣ ਡਿਆ ਨਾ।
ਮੈਨੂੰ ਤਾਂ
ਤੂੰ ਤਾਂ ਪੜ੍ਹੀ ਲਿਖੀ ਭੂਤ ਹੁੰਦੇ ਆ ਯਾਰ।
ਹੁੰਦੇ ਆ, ਹੁੰਦੇ ਆ, ਪੁੱਛ ਆਪਣੀ ਮਾਂ ਨੂੰ ਪੁੱਛ, ਹੁੰਦੇ ਕਿ ਨਹੀਂ ਹੁੰਦੇ?
ਚਲੋ ਘਰ ਦਾ ਕੰਮ ਕੁਮ ਕਰੋ, ਐਵੇਂ ਵਹਿਮ ਪਾਈ ਜਾਂਦੀਆਂ ਏ।
ਦੱਸੋ ਮੈਨੂੰ।
ਸੱਚੀ ਮਨਪ੍ਰੀਤ, ਮੈਂ ਏਦਾਂ ਕਰਨ ਡਈ ਸੀ?
ਹਾਏ ਦੀਦੀ, ਸੱਚੀ ਮੇਰੀਆਂ ਤਾਂ ਲੱਤਾਂ ਕੰਬਣ ਡੀਆਂ, ਮੇਰਾ ਦਿਲ ਕੰਬਣ ਡਿਆ, ਆ ਵੇ ਮੇਰੇ ਹੱਥ ਕੰਬਣ ਡੇ।
ਭੈਣਾ ਜੇ ਕਿਤੇ ਸਾਡੇ ਕੋਲ ਕਿਤੇ ਕੋਈ ਫੋਨ ਹੁੰਦਾ ਨਾ ਹੁਣ ਕੈਮਰੇ ਵਾਲਾ ਕੋਈ ਸਾਡੇ ਲਾਗੇ ਹੁੰਦਾ, ਤੇਰੀ ਵੀਡੀਓ ਬਣਾ ਕੇ ਤੈਨੂੰ ਵਿਖਾਲਦਾ, ਤੈਨੂੰ ਸਭ ਕੁਝ ਸੱਚ ਹੋ ਜਾਣਾ ਸੀ ਭਲਾ ਵੀ ਤੂੰ ਕੀ ਕੁਛ ਕੀਤਾ ਵਾ। ਜੋਤੀ ਜੇ ਤੁਸੀਂ ਕੱਢਣਾ ਵਾ ਨਾ ਸਾਨੂੰ ਇੱਥੋਂ, ਤੁਸੀਂ ਓਦਾਂ ਹੀ ਕੱਢ ਦੋ ਦਲਵੀਰੋ ਸਾਨੂੰ
ਮਨਪ੍ਰੀਤ ਕਿਹੜੇ ਵਹਿਮਾਂ 'ਚ ਪਾਈ ਜਾਣੀ ਤੂੰ?
ਐਨੇ ਮਰਵਾਉਣਾ ਹੀ ਆ ਤੇਰੇ ਮੁੰਡੇ ਨੇ ਤੈਨੂੰ ਬਸ,
ਏਦਾਂ। ਕੀ ਆਂਦਾ ਵਾ?
ਕਿਹੜੇ ਭੂਤ ਹੁੰਦੇ ਆ?
ਹੋਰ ਕੋਈ ਗੱਲ ਨਹੀਂ।
ਐਵੇਂ ਮਰੀਏ ਦੇ ਭੂਤ ਹੁੰਦੇ ਤੇ ਜਾਂ ਕੰਮ ਕੰਮ ਕਰੋ ਆਪਣਾ, ਰੋਟੀ ਡਰ ਤੋਂ ਕੰਮ ਕਰਨੀਆਂ ਹੀ।
ਗਾਂਹ ਤੋਂ ਨਾ ਜੇ ਤੁਹਾਡੇ ਵਿੱਚ ਕੁਛ ਆਊਗਾ ਨਾ ਤੇ ਇਹਨੂੰ ਫੜਿਓ ਪਹਿਲੇ ਨੰਬਰ ਤੇ। ਮੇਰੀ ਭੈਣਾ ਜਾਨ ਛੱਡ ਦੇ, ਜੇ ਚੂੜਾ ਲਾਉਣ ਨੂੰ ਕਹਿੰਨੀ ਆ ਤਾਂ ਮੰਮੀ ਲਵਾ ਕੇ ਤੇ ਇਹਨੂੰ ਦੇ ਦਿਓ।
ਤੇ ਭੈਣਾ ਮੇਰੇ ਪੁੱਤ ਨੂੰ ਕਿਉਂ ਫੜੇ ਸੁੱਖੀ ਸਾਂਦੀ?
ਆਹ ਵੇਖੋ ਭੈਣਾ, ਤੁਹਾਡੇ ਗਾੜੀ ਜੋੜੇ ਹੱਥ, ਤੁਸੀਂ ਤੇ ਝੂਠੇ ਸੱਚ ਇਲਜ਼ਾਮ ਲਾਉਂਦੇ ਮੇਰੇ ਸਿਰ। ਤੁਸੀਂ ਬੋਲਣਾ ਮੇਰੇ ਨਾਲ ਬੋਲੋ ਮਨਪ੍ਰੀਤ, ਤੂੰ ਵੀ ਨਹੀਂ ਬੋਲਣਾ ਤੇ ਨਾ ਬੋਲ, ਮੈਨੂੰ ਕੋਈ ਫਰਕ ਨਹੀਂ ਪੈਂਦਾ ਤੇਰੇ ਬੋਲਣ ਨਾਲ। ਬਾਕੀ ਤਾਈ, ਮੈਨੂੰ ਤਾਂ ਅੱਗੇ ਪਤਾ ਸੀ ਕਿ ਤੂੰ ਮੈਨੂੰ ਚੰਗਿਆ ਨਹੀਂ ਜਾਣਦੀ। ਝੂਠੇ ਸੱਚੇ ਇਲਜ਼ਾਮ ਲਾਉਂਦੀ ਮੇਰੇ ਸਿਰ, ਤੂੰ ਮੈਨੂੰ ਬਦਨਾਮ ਕਰਨਾ ਚਾਹੁੰਦੀ ਆ ਕਿ ਜੋਤੀ ਵਿੱਚ ਭੂਤ ਆਇਆ ਵਾ।
ਚਲੋ ਚੁੱਪ ਕਰੋ ਤੇ ਜਾ।
ਲੈ ਜਾਓ, ਲੈ ਲੈ ਜਾਓ ਇਹਨਾਂ ਨੂੰ।
ਆਹੋ, ਅੱਜ ਤੋਂ ਬਾਅਦ ਬੁਲਾਇਓ ਨਾ ਮੈਨੂੰ ਨੂੰਹ ਸੱਸ, ਸਿੱਧੀ ਗੱਲ ਆ।
ਹਾਏ ਨਾਲੇ ਚੋਰ ਤੇ ਨਾਲੇ ਚਤਰ।
ਹਾਏ ਮੰਮੀ,
ਕੀ ਹੋਇਆ ਪੁੱਤ? ਹਾਏ ਏਦਾਂ ਨਾ ਕਰ।
ਮੰਮੀ ਮੇਰੇ ਤੇ ਜ਼ੋਰ ਕਰਾਤਾ ਮੰਮੀ, ਮੇਰੇ ਤੇ ਹੱਥ ਹੀ ਖਿੱਚ ਲਏ ਉਹਨੇ, ਇੱਥੇ ਮੇਰੇ ਇੰਨੀ ਖਿੱਚ ਪੈ ਗਈ ਆ। ਹਾਏ ਮੰਮੀ, ਅੱਜ ਚੂੜਾ ਦੇਣਾ ਪੈਣਾ ਇਹਨੂੰ, ਦੇ ਦੇ।
ਕਿਉਂ ਦੇਣਾ ਸੁੱਖੀ ਸਾਂਦੀ? ਇਹ ਕੌਣ ਹੁੰਦੀ ਚੂੜੇ ਵਾਲੀ? ਇਹ ਸਾਨੂੰ ਕੱਢਣ ਦੇ ਸਫਿਆਨੇ ਬਣਾਉਂਦੀ ਆ, ਇਹ ਕਰਦੀ ਆ ਪਖੰਡ। ਮੇਰਾ ਤੈਨੂੰ ਤੇ
ਮੰਮੀ ਤੈਨੂੰ ਪਖੰਡ ਲੱਗਣ ਡੇ ਸੀਗੇ? ਮੈਂ ਉਹ ਅੰਦਰਾ ਇੱਥੋਂ ਕੁੰਡਾ ਫੜ ਕੇ ਰੱਖਿਆ ਉਹਨੇ ਤੇ ਮੇਰਾ ਹੱਥ ਤੂੰ ਮਾਰਿਆ ਵਾ।
ਤੈਨੂੰ ਸੱਚੀ ਲੱਗਦਾ ਸੀ?
ਤੇ ਤੁਹਾਨੂੰ ਉਧਰ ਤੁਸੀਂ ਉਧਰ ਰੌਲਾ ਪਾਉਣ ਡੇ ਸੀਗੇ।
ਨਹੀਂ ਰੌਲਾ ਤਾਂ ਨਹੀਂ ਪਾਉਂਦੀ, ਪਰ ਮੈਂ ਹਾਂ ਕੀਤਾ ਹੁੰਦਾ ਮੁੜ ਕੇ ਘਰੋਂ ਕੱਢਣ ਦੇ ਬਹਾਨੇ ਨਾ ਮਾਰਦੇ। ਜਦੋਂ ਮੇਰੇ ਆਹ ਗਲ ਘੁੱਟਿਆ ਮੈਨੂੰ ਤੇ ਨਾਲ ਹੀ ਉੱਥੋਂ ਲੱਗ ਗਿਆ।
ਮੰਮੀ ਤੁਸੀਂ ਤੁਸੀਂ ਏਦਾਂ ਏਦਾਂ ਝੂਠ ਕਰ ਲੋਗੇ ਤੁਸੀਂ?
ਆਹੋ
ਮੈਂ ਚੱਲ ਕਹਿੰਨੀ ਆ ਤੁਹਾਡੇ ਵਿੱਚ ਅਮਨ ਆ ਗਈ ਆ ਹਨਾ, ਅਮਨ ਦਾ ਤੇ ਭੈਣਾ ਨਾਂ ਹੀ ਨਹੀਂ ਲਿਆ ਕਰਨਾ ਪੈਣਾ। ਹਮ, ਇੱਥੇ ਹੀ ਨਾ ਕਿਤੇ ਤੁਰਨ ਦੀ ਹੋਵੇ ਹੈ।
ਹਾਏ ਵਾਕਿਆ ਸੱਚ ਹੀ ਹੋਣਾ ਵਾ। ਹਾਏ ਸੱਚ ਹੀ ਹੋਣਾ ਵਾ।
ਤੇ ਤੇ ਤੁਸੀਂ ਏਦਾਂ ਕਰ ਲੋਗੇ ਐਕਟਿੰਗ?
ਤੇ ਫੇਰ ਕੀ ਕਰੀਏ, ਇੱਥੋਂ ਚੱਲ ਜੀਏ ਆਪਾਂ?
ਕੀ ਕਰਾਓ ਬਾਬਾ ਲਿਆ ਕੇ ਕੋਈ।
ਹਾਏ ਹੁਣ ਕਿੱਥੋਂ ਬਾਬਾ ਲਿਆਈਏ, ਮੈਂ ਕੀ ਕਰਾਂ?
ਹਾਏ ਮੈਨੂੰ ਤਾਂ ਲੱਗਾ ਇੱਥੋਂ ਵਾਲ ਫੜ ਲਏ, ਪਰ ਇਹ ਤੇ ਕਿੱਲ ਵਾ।
ਕੀ ਹੋਇਆ ਵਾ? ਆਇਆ ਭਾਵੇਂ ਇੱਥੇ ਹੀ ਇੱਥੇ ਹੀ ਤੁਰੀ ਫਿਰਦੀ ਹੋਵੇ ਅਮਨ।
ਮੈਂ ਕਿਹੜੀ ਸ਼ੈਤਾਨ ਵਾ ਵੀ ਮੈਂ ਏਦਾਂ ਕਹਿਣਾ ਵਾ।
ਅਮਨ ਭਾਵੇਂ ਇੱਥੇ ਤੁਰੀ ਫਿਰਦੀ ਹੋਵੇ। ਹਾਏ ਹੁਣ ਕਿੱਦਾਂ ਵੜਨਾ ਮੈਂ ਰਸੋਈ 'ਚ? ਮੇਰਾ ਨੀ ਜੀ ਕਰਦਾ ਰਸੋਈ 'ਚ।
ਭੈਣੇ ਹਾਏ ਅਮਨ ਤੇ ਮੇਰੀ ਸਹੇਲੀ ਸੀ। ਅਮਨ ਮੈਨੂੰ ਮਾਫ ਕਰ ਦੇ ਜੇ ਕਿਤੇ ਇੱਥੇ ਸੌਂਦੀ ਆ, ਤੇ ਜੇ ਕਿਤੇ ਮੈਂ ਉੱਥੇ ਹੁੰਦੀ ਨਾ, ਮੈਂ ਉਹਨੂੰ ਕੁਛ ਨਹੀਂ ਹੋਣ ਦੇਣਾ। ਮੰਮੀ ਓਦਾਂ ਮੈਨੂੰ ਰਾਤ ਸੁਪਨੇ 'ਚ ਨਾ ਪਤਾ ਨਹੀਂ ਆਇਆ ਸੀਗਾ ਸੁਪਨਾ, ਤੇ ਕਹਿੰਦੀ ਸੀ ਜੇ ਮੇਰੇ ਕੋਈ ਹੱਕ 'ਚ ਬਿਆਨ ਦੇ ਦੂਗਾ ਨਾ ਤਾਂ ਉਹਨੂੰ ਉਹਨੂੰ ਨਹੀਂ ਮੈਂ ਕੁਛ ਵੀ ਕਹੂੰਗੀ। ਓਦਾਂ ਅਮਨ ਨੂੰ ਹੋਇਆ ਕੀ ਸੀਗਾ?
ਕੁੱਖ ਨਹੀਂ ਹੋਇਆ, ਅਮਨ ਨੂੰ ਹੋਇਆ ਇੱਥੇ।
ਹੁਣ ਚਾਹ ਬਣਾਉਣ ਨੂੰ ਘਲਾਇਆ ਸੀ ਤੇ ਮਗਰੋਂ ਤੋੜੀ ਸਭ ਕੁਝ ਹੀ ਆਹ ਕੁਛ ਹੋ ਗਿਆ।
ਮੰਮਾ ਚਾਹ ਅਸੀਂ ਥੋੜਾ ਕਲਾਇਆ ਸੀ, ਆਪੇ ਬਣਾਉਣ ਗਈ ਆਪਣੇ ਵੀਰ ਵਾਸਤੇ। ਚੱਲ ਕੰਮ ਕੁਮ ਕਰੋ।
ਆਹੋ ਮੈਂ ਤਾਂ ਘਰ ਹੀ ਹੈ ਨਹੀਂ ਸੀ।
ਉਹ ਮੰਮੀ ਆ।
ਹਾਏ ਮਨਜੋਤ ਮੈਨੂੰ ਵੀ ਡਰ ਆਈ ਜਾਣ ਡਿਆ, ਕੀ ਕਰਾਂ ਮੈਂ ਹੁਣ?
ਹੁਣ ਇਹਨੇ ਬਕ ਜਾਣਾ ਸੀ ਸਾਰਾ ਤੇ ਕੀ ਹੋਇਆ ਤੇ ਕੀ ਨਹੀਂ ਹੋਇਆ। ਉੱਤੋਂ ਪਤਾ ਨਹੀਂ ਕਿੱਥੋਂ ਆ ਕੇ ਟਪਕ ਗਏ। ਕੋਈ ਨਾ, ਆਹ ਤੇ ਅਜੇ ਪਹਿਲੀ ਚਾਲ ਸੀਗੀ, ਗਾਂਹ ਗਾਂਹ ਵੇਖਿਓ ਕੀ ਹੁੰਦਾ ਵਾ।